2 ਦਿਨ ਦੀ ਲਗਾਤਾਰ ਬੱਦਲਬਾਈ ਦੇ ਬਾਅਦ ਅੱਜ ਧੁੱਪ ਨਿਕਲਣ ਤੋਂ ਬਾਅਦ ਇਹ ਗਰਮੀ ਦਾ ਅਹਿਸਾਸ ਹੋ ਗਿਆ ਹੈ। ਚਾਹੇ ਪਾਰਾ ਇਸ ਵੇਲੇ 36 ਡਿਗਰੀ ਸੈਲਸੀਅਸ ਚੱਲ ਰਿਹਾ ਹੈ, ਮਗਰ ਧੁੱਪ ਨਿਕਲਣ ਤੋਂ ਬਾਅਦ ਯਕਦਮ ਗਰਮੀ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ, ਪਸੀਨਾ ਆਉਣਾ ਸ਼ੁਰੂ ਹੋ ਗਿਆ ਹੈ। ਲੋਕ ਇਸ ਵੇਲੇ ਤਰਾਹੀ ਤਰਾਹੀ ਕਰ ਰਹੇ ਨੇ। ਫਿਲਹਾਲ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ, ਕਿਉਂਕਿ ਤਾਪਮਾਨ 45 ਡਿਗਰੀ ਤੱਕ ਚਲਾ ਗਿਆ ਸੀਗਾ, ਮਗਰ ਹੁਣ ਜੇ ਅੱਜ ਦੀ ਇਸ ਵੇਲੇ ਦੀ ਗੱਲ ਕਰੀਏ ਤੇ 36 ਡਿਗਰੀ ਸੈਲਸੀਅਸ ਚੱਲ ਰਿਹਾ ਹੈ। ਲੋਕਾਂ ਨੂੰ ਫਿਰ ਵੀ ਪਸੀਨਾ ਆ ਰਿਹਾ ਹੈ। ਇਹਦਾ ਕਾਰਨ ਇੱਕੋ ਹੀ ਹੈ ਕਿ ਧੁੱਪ ਬੜੀ ਕੜਾਕੇ ਦੀ ਲੱਗੀ ਹੋਈ ਹੈ। ਤੁਸੀਂ ਤਸਵੀਰਾਂ, ਅਸੀਂ ਨਾਵਲਟੀ ਚੌਂਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ, ਇਸ ਨਾਵਲਟੀ ਚੌਂਕ ਦੀਆਂ ਤਸਵੀਰਾਂ ਨੇ ਕਿ ਟ੍ਰੈਫਿਕ ਕਿੰਨੀ ਹੈ। ਲੋਕ ਫਿਰ ਇੱਕ ਵਾਰ ਆਪਣੇ ਘਰਾਂ 'ਚ ਦੁਬਕ ਕੇ ਬੈਠ ਗਏ ਨੇ, ਸਿਰਫ ਕੰਮ ਕਰਨ ਲਈ ਵੀ ਨਿਕਲਣ ਵਾਲੇ ਲੋਕ ਹੀ ਨਿਕਲ ਰਹੇ ਨੇ। ਉਹਦਾ ਕਾਰਨ ਹੈ ਕਿ 2 ਦਿਨ ਲਗਾਤਾਰ ਆਸਮਾਨ ਦੇ ਉੱਤੇ ਬੱਦਲ ਛਾਏ ਹੋਣ ਕਰਕੇ ਲੋਕਾਂ ਨੂੰ ਬੜੀ ਰਾਹਤ ਜਿਹੀ ਮਹਿਸੂਸ ਹੋ ਰਹੀ ਸੀਗੀ ਕਿ ਗਰਮੀ ਨਹੀਂ ਮਹਿਸੂਸ ਹੋ ਰਹੀ ਸੀਗੀ। ਜਿਸ ਤਰ੍ਹਾਂ ਕੱਲ੍ਹ ਦਾ ਤਾਪਮਾਨ ਵੀ 36 ਡਿਗਰੀ ਦੇ ਕੋਲ ਸੀਗਾ, ਤੋ ਇੰਝ ਲੱਗ ਰਿਹਾ ਸੀਗਾ ਕਿ ਫੇਰ ਵੀ ਮਤਲਬ ਗਰਮੀ ਤੋਂ ਉਹਨਾਂ ਨੂੰ ਥੋੜ੍ਹੀ ਨਿਜਾਤ ਮਿਲੀ ਹੈ। ਅੱਜ ਫੇਰ ਤਾਪਮਾਨ 37 ਡਿਗਰੀ ਦੇ ਕੋਲ ਚੱਲ ਰਿਹਾ ਹੈ, ਮਗਰ ਧੁੱਪ ਨਿਕਲਣ ਕਰਕੇ ਗਰਮੀ ਫੇਰ ਇੱਕ ਵਾਰ ਤਪਦੀ ਪਈ ਹੈ। ਤਸਵੀਰਾਂ ਤੁਹਾਨੂੰ ਨਾਵਲਟੀ ਚੌਂਕ ਦੀਆਂ ਦਿਖਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਟ੍ਰੈਫਿਕ ਜਿਹੜੀ ਹੈ ਬਹੁਤ ਘੱਟ ਹੈ, ਟ੍ਰੈਫਿਕ ਬਹੁਤ ਘੱਟ ਹੈ। ਉਹੀ ਲੋਕ ਨੇ ਜਿਹੜੇ ਕਿਸੇ ਕੰਮ ਦੇ ਲਈ ਨਿਕਲਣਾ ਹੈ, ਜਿਹੜੇ ਉਹਨਾਂ ਨੇ ਕੰਮ ਦੇ ਉੱਤੇ ਜਾਣਾ ਹੈ, ਉਹਨਾਂ ਨੂੰ ਮਜਬੂਰੀ ਹੈ, ਕਿਉਂਕਿ ਇਸ ਗਰਮੀ ਦੇ ਵਿੱਚ ਨਿਕਲਣਾ ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਹੈ। ਆਪਣੇ ਆਪ ਨੂੰ ਕਵਰ ਕਰਕੇ, ਮੂੰਹ ਕਵਰ ਕਰਕੇ ਨਿਕਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਾਹਰਾਂ ਦੇ ਮੁਤਾਬਿਕ ਇਹ ਲਗਾਤਾਰ ਜਿਹੜਾ ਇਹ ਹਫਤਾ ਚੱਲੇਗਾ, ਇਹ ਹਫਤੇ ਦੇ ਵਿੱਚ ਤਾਪਮਾਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤਾਪਮਾਨ 37-38 ਡਿਗਰੀ ਦੇ ਕੋਲ ਕੋਲ ਰਹੇਗਾ, ਮਗਰ ਤਾਪਮਾਨ ਨਹੀਂ ਵਧੇਗਾ, ਮਗਰ ਧੁੱਪ ਕਰਕੇ ਗਰਮੀ ਜ਼ਿਆਦਾ ਮਹਿਸੂਸ ਕੀਤੀ ਜਾ ਸਕਦੀ ਹੈ। ਮਗਰ ਡਾਕਟਰਾਂ ਦੀ ਗੱਲ ਕਰੀਏ, ਡਾਕਟਰ ਕਹਿੰਦੇ ਨੇ ਕਿ ਆਪਣੇ ਆਪ ਨੂੰ ਗਰਮੀ ਤੋਂ ਬਚਾ ਕੇ ਰੱਖੋ, ਚਾਹੇ ਤਾਪਮਾਨ ਇਹਨਾਂ ਦਿਨਾਂ ਦੇ ਵਿੱਚ 36-37 ਡਿਗਰੀ ਤੇ ਚੱਲ ਰਿਹਾ ਜਾਂ 45 ਡਿਗਰੀ ਤੇ ਚੱਲ ਰਿਹਾ ਹੈ, ਜਾਂ ਬਰਸਾਤ ਦੇ ਮੌਸਮ ਦੇ ਵਿੱਚ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਚਾ ਕੇ ਰੱਖੋ, ਕਿਉਂਕਿ ਡੀਹਾਈਡਰੇਸ਼ਨ ਦੇ ਕੇਸ ਬਹੁਤ ਜ਼ਿਆਦਾ ਦਰਜ ਕੀਤੇ ਜਾ ਰਹੇ ਨੇ। ਹਸਪਤਾਲਾਂ ਦੇ ਵਿੱਚ ਲੋਕ ਡੀਹਾਈਡਰੇਸ਼ਨ ਦੇ ਕਾਰਨ ਜ਼ਿਆਦਾ ਦਾਖਲ ਹੋ ਰਹੇ ਨੇ। ਇਸ ਲਈ ਤੁਸੀਂ ਆਪਣੇ ਖਾਣ ਪੀਣ ਦੇ ਉੱਤੇ ਵੀ ਥੋੜ੍ਹਾ ਜਿਹਾ ਕੰਟਰੋਲ ਕਰੋ ਔਰ ਆਪਣੇ ਆਪ ਨੂੰ ਧੁੱਪ ਤੋਂ ਬਚਾ ਕੇ ਚਲੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪਾਣੀ ਪੀ ਕੇ ਰੱਖੋ, ਆਪਣੀ ਹਾਈਡਰੇਸ਼ਨ ਪੂਰੀ ਬਣਾਈ ਰੱਖੋ। ਖਾਣ ਪੀਣ ਦੇ ਵਿੱਚ ਥੋੜ੍ਹਾ ਗੁਰੇਜ਼ ਕਰੋ, ਬਾਹਰ ਦੀਆਂ ਚੀਜ਼ਾਂ ਨਹੀਂ ਖਾਓ। ਇਸ ਗਰਮੀ ਦੇ ਲਈ ਉਹਨਾਂ ਨੇ ਆਪਣੀ ਪ੍ਰੀਕਾਸ਼ਨ ਵੀ ਦੱਸੀ ਹੈ। ਸੋ ਇਸ ਚੀਜ਼ ਤੋਂ ਬਾਅਦ ਗਰਮੀ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਹਫਤੇ ਦਾ, ਅੱਜ ਬੁੱਧਵਾਰ ਹੈ, ਬੁੱਧਵਾਰ ਤੱਕ, ਵੀਰ, ਸ਼ੁੱਕਰ, ਸ਼ਨੀ ਦਾ ਮੌਸਮ ਤਾਪਮਾਨ ਜਿਹੜਾ ਹੈ 36-37 ਡਿਗਰੀ ਦੇ ਕੋਲ ਹੀ ਰਹੇਗਾ, ਮਗਰ 2 ਦਿਨ ਬਾਰਿਸ਼ ਹੋ ਸਕਦੀ ਹੈ। ਸ਼ਨੀਵਾਰ ਔਰ ਇਤਵਾਰ ਨੂੰ ਬਾਰਿਸ਼ ਜ਼ਿਆਦਾ ਦੱਸੀ ਜਾ ਰਹੀ ਹੈ। ਮੌਸਮ ਵਿਭਾਗ ਦੀ ਮੰਨੀਏ ਤੇ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਸ਼ਨੀਵਾਰ, ਐਤਵਾਰ, ਸੋਮਵਾਰ ਲਗਾਤਾਰ ਬਾਰਿਸ਼ ਹੋ ਸਕਦੀ ਹੈ। ਇਹਦੇ ਨਾਲ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੇਗੀ। ਜਿਹੜੇ ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ, ਕਿਉਂਕਿ ਗਰਮੀ ਦਾ ਅਹਿਸਾਸ ਇਸ ਕਦਰ ਸੀਗਾ ਕਿ ਪਸੀਨੇ ਛੁੱਟ ਗਏ ਸੀਗੇ ਜਿਸ ਤਰ੍ਹਾਂ ਹੀ ਧੁੱਪ ਨਿਕਲੀ ਹੈ, ਕਿਉਂਕਿ ਕੱਲ੍ਹ 2 ਦਿਨ ਜਿਸ ਤਰ੍ਹਾਂ ਉੱਪਰ ਬੱਦਲ ਛਾਏ ਹੋਏ ਸਨ, ਤਾਪਮਾਨ ਦੇ ਵਿੱਚ ਗਿਰਾਵਟ ਆਈ ਸੀਗੀ ਔਰ ਮੌਸਮ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਬਰਸਾਤ ਵੀ ਹੋਈ ਹੈ। ਉਹਦੇ ਨਾਲ ਥੋੜ੍ਹੀ ਠੰਡਕ ਮਿਲ ਰਹੀ ਸੀਗੀ, ਲੋਕਾਂ ਨੂੰ ਗਰਮੀ ਤੋਂ ਰਾਹਤ ਮਹਿਸੂਸ ਹੋ ਰਹੀ ਸੀਗੀ। ਅੱਜ ਸਵੇਰ ਤੋਂ ਹੀ ਜਿਸ ਤਰ੍ਹਾਂ ਦਿਨ ਚੜ੍ਹਿਆ ਹੈ, ਦਿਨ ਚੜ੍ਹਨ ਤੋਂ ਬਾਅਦ ਆਸਮਾਨ ਦੇ ਉੱਤੇ ਇੱਕਦਮ ਸੂਰਜ ਦੀ ਝਲਕ ਪਈ ਹੈ। ਸੂਰਜ ਦੀ ਝਲਕ ਪੈਣ ਤੋਂ ਬਾਅਦ ਮੌਸਮ ਦੇ ਵਿੱਚ ਗਰਮੀ ਦਰਜ ਕੀਤੀ ਗਈ ਹੈ। ਤਾਪਮਾਨ ਦੇ ਵਿੱਚ ਚਾਹੇ ਗਿਰਾਵਟ ਪੈ ਗਈ ਹੈ, ਤਾਪਮਾਨ ਹਜੇ ਵੀ ਜੇ ਦੇਖਿਆ ਜਾਏ ਤੇ 37, 36, 37 ਡਿਗਰੀ ਦੇ ਕੋਲ ਚੱਲ ਰਿਹਾ ਹੈ। ਬਹੁਤ ਜ਼ਿਆਦਾ ਤਾਪਮਾਨ ਨਹੀਂ ਹੈ, ਮਗਰ ਧੁੱਪ ਨਿਕਲਣ ਦੇ ਕਰਕੇ ਗਰਮੀ ਜ਼ਿਆਦਾ ਨਜ਼ਰ ਆ ਰਹੀ ਹੈ। ਲੋਕ ਆਪਸ ਤੋਂ ਬਚਣ ਦੇ ਲਈ ਆਪਣੇ ਆਪ ਨੂੰ ਕਵਰ ਕਰਕੇ ਨਿਕਲ ਰਹੇ ਨੇ, ਪਸੀਨੇ ਨਾਲ ਤਰਬਤਰ ਹੋ ਰਹੇ ਨੇ। ਔਰ ਮਾਹਰਾਂ ਦੀ ਮੰਨੀਏ ਤੇ ਉਹ ਕਹਿ ਰਹੇ ਨੇ ਕਿ ਇੰਨੀ ਇਸ ਗਰਮੀ ਦੇ ਮੌਸਮ ਦੇ ਵਿੱਚ ਚਾਹੇ ਤਾਪਮਾਨ ਗਿਰਾਵਟ 'ਚ ਹੈਗਾ, ਮਗਰ ਕੜੀ ਜਿਹੜੀ ਤਪਦੀ ਗਰਮੀ ਹੈ, ਉਹਦੇ ਤੋਂ ਬਚਾ ਕੇ ਰੱਖੋ ਆਪਣੇ ਆਪ ਨੂੰ, ਆਪਣੇ ਮੂੰਹ ਸਿਰ ਢੱਕ ਕੇ ਰੱਖੋ, ਠੰਡੀਆਂ ਠੰਡੇ ਚੀਜ਼ਾਂ ਦਾ ਸੇਵਨ ਕਰੋ ਤਾਂ ਜੋ ਤੁਸੀਂ ਇਸ ਤੋਂ ਬਚ ਸਕੋ, ਕਿਸੇ ਬਿਮਾਰੀ ਤੋਂ ਬਚ ਸਕੋ। ਡੀਹਾਈਡਰੇਸ਼ਨ ਦੇ ਕੇਸ ਜ਼ਿਆਦਾ ਆ ਰਹੇ ਨੇ ਹਸਪਤਾਲਾਂ ਦੇ ਵਿੱਚ, ਮਰੀਜ਼ ਜਿਹੜੇ ਨੇ ਡੀਹਾਈਡਰੇਸ਼ਨ ਕਰਕੇ ਨੇ। ਔਰ ਆਪਣੇ ਆਪ ਨੂੰ ਹਾਈਡਰੇਟ ਕਰਕੇ ਰੱਖੋ, ਪਾਣੀ ਜ਼ਿਆਦਾ ਪੀਓ ਔਰ ਬਾਹਰ ਦੀਆਂ ਚੀਜ਼ਾਂ ਦਾ ਸੇਵਨ ਨਹੀਂ ਕਰੋ। ਪਰ ਗਰਮੀ ਇਸ ਕਦਰ ਹੈ, ਇਸ ਜਿਹੜਾ ਹਫਤਾ ਬਾਕੀ ਦੇ 2-3 ਦਿਨ ਹਨ ਨੇ, ਕਿਹਾ ਜਾ ਰਿਹਾ ਹੈ ਕਿ ਬਰਸਾਤ ਹੋ ਸਕਦੀ ਹੈ। ਸ਼ੁੱਕਰ, ਸ਼ਨੀ ਔਰ ਸੋਮ, ਇਹਨਾਂ ਦਿਨਾਂ ਦੇ ਵਿੱਚ ਬਰਸਾਤ ਰਹੇਗੀ। ਬਰਸਾਤ ਹੋਣ ਤੋਂ ਬਾਅਦ, ਕਿਉਂਕਿ ਇਹਨੂੰ ਪ੍ਰੀ ਮੌਨਸੂਨ ਬਰਸਾਤ ਵੀ ਕਹੀ ਜਾ ਸਕਦੀ ਹੈ, ਕਿਉਂਕਿ ਲਗਾਤਾਰ ਮੌਸਮ ਵਿਭਾਗ ਕਹਿ ਰਿਹਾ ਕਿ 3 ਦਿਨ ਬਰਸਾਤ ਹੋਣ ਦੀ ਉਮੀਦ ਹੈ। ਉਸ ਤੋਂ ਬਾਅਦ ਇਹ ਮੌਨਸੂਨ ਆਉਣ ਤੋਂ ਪਹਿਲੇ ਦੀ ਬਰਸਾਤ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਮੌਨਸੂਨ ਵੀ ਥੋੜ੍ਹੇ ਦਿਨਾਂ ਤੱਕ ਪਹੁੰਚ ਜਾਏਗਾ ਔਰ ਸ਼ਹਿਰ ਵਾਸੀਆਂ ਨੂੰ ਥੋੜ੍ਹੀ ਜਿਹੀ ਨਿਜਾਤ ਮਿਲੇਗੀ, ਜਿਹੜੇ ਕਿ ਮੌਸਮ ਦੇ ਵਿੱਚ ਤਪਦੀ ਗਰਮੀ ਦੇ ਵਿੱਚ ਆਪਣੇ ਆਪ ਨਿਰਵਾਹ ਕਰ ਰਹੇ ਨੇ, ਗੁਜ਼ਰ ਰਹੇ ਨੇ।
ਅੱਜ ਵੇਖੋ ਜੀ, ਗਰਮੀ ਜਿਹੜੀ ਆ, ਅੱਜ ਥੋੜ੍ਹੀ ਜਿਹੀ ਰਾਹਤ ਲੋਕਾਂ ਨੂੰ ਮਿਲੀ ਆ ਗਰਮੀ ਦੇ ਵਿੱਚ। ਪਿੱਛੇ ਜਿਹੇ ਦੋ ਕੁ ਦਿਨ ਮੀਂਹ ਦੇ ਵੀ ਮਾਹੌਲ ਲੱਗਣ ਡਏ ਸੀ, ਪਿਆ ਵੀ ਆ ਕਿਸੇ ਸ਼ਹਿਰਾਂ 'ਚ ਥੋੜ੍ਹਾ ਥੋੜ੍ਹਾ ਮੀਂਹ ਪਿਆ ਵੀ ਆ, ਪਰ ਅੱਜ ਤਾਪਮਾਨ ਸਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਮੀਂਹ ਨਾ ਪਏ ਤੇ ਹੋ ਸਕਦਾ ਗਰਮੀ ਜਿਹੜੀ ਆ ਹੋਰ ਵੱਧ ਜਾਵੇ।
ਨਮਸਕਾਰ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ। ਬਿਲਕੁਲ ਜੀ, ਬੀਤੇ ਦਿਨੀ, ਪਿਛਲੇ 2-3 ਦਿਨ ਦੀ ਗੱਲ ਕਰੀਏ ਤਾਂ ਮੌਸਮ ਥੋੜ੍ਹਾ ਜਿਹਾ ਸਹੀ ਹੋਇਆ ਸੀ, ਪਰ ਲੇਕਿਨ ਅੱਜ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੀ ਗਰਮੀ ਆ, ਜੀ ਟੈਂਪਰੇਚਰ ਯਕਦਮ ਜਿਹੜਾ ਵੱਧ ਚੁੱਕਾ ਹੈ ਕਿ ਲੋਕਾਂ ਦਾ ਜਿਹੜਾ ਹੁਣ ਬਾਹਰ ਨਿਕਲਣਾ ਵੀ ਜਿਹੜਾ ਮੁਸ਼ਕਲ ਹੋ ਗਿਆ, ਕਿਉਂਕਿ 2-3 ਦਿਨ ਜਿਹੜਾ ਟੈਂਪਰੇਚਰ ਕਾਫੀ ਡਾਊਨ ਸੀਗਾ। ਉਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦਾ ਜਿਹੜਾ ਟੈਂਪਰੇਚਰ ਸੀ 45 ਤੋਂ 46 ਡਿਗਰੀ ਜਿਹੜਾ ਪਹੁੰਚ ਗਿਆ ਸੀ, ਪਰ ਲੇਕਿਨ ਉਸ ਤੋਂ ਬਾਅਦ ਜਿਹੜਾ ਲੋਕਾਂ ਨੂੰ ਜਿਹੜੀ ਰਾਹਤ ਮਿਲੀ ਸੀਗੀ ਇਹ ਗਰਮੀ ਦੇ ਉੱਤੋਂ। ਪਰ ਲੇਕਿਨ ਅੱਜ ਜਿਹੜਾ ਦੁਬਾਰਾ ਤੋਂ ਫਿਰ ਜਿਹੜਾ ਗਰਮੀ ਦਾ ਜਿਹੜਾ ਗ੍ਰਾਫ ਆ ਉਹ ਵੱਧ ਰਿਹਾ ਕਿ ਲੋਕ ਜਿਹੜੇ ਨੇ ਹੁਣ ਸੜਕਾਂ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਲੋਕਾਂ ਦੀ ਜਿਹੜੀ ਆਵਾਜਾਈ ਆ ਉਹ ਕਾਫੀ ਘੱਟ ਆ ਤੇ ਉਹਦੇ ਨਾਲ ਲੋਕਾਂ ਦਾ ਜਿਹੜਾ ਜਨਜੀਵਨ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ।
ਅੱਜ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨਾਂ ਨਾਲੋਂ 2-3 ਦਿਨ ਹੋ ਗਏ ਸੀ ਮੌਸਮ ਠੀਕ ਰਿਹਾ ਸੀ ਤੇ ਫਿਰ ਅੱਜ ਜਿਹੜੀ ਆ ਪਿਛਲੇ ਤਰ੍ਹਾਂ ਹੀ ਜਿਹੜੀ ਆ ਗਰਮੀ ਨੇ ਪੂਰਾ ਜ਼ੋਰਾਂ ਤੇ ਜਿਹੜੀ ਆ ਚੱਲ ਰਹੀ ਹੈ। ਤੇ ਮੌਸਮ ਵਿਭਾਗ ਵੱਲੋਂ ਜਿਹੜੀ ਆ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅੱਜ ਬੱਦਲ ਰਹਿਣਗੇ, ਮੀਂਹ ਆਵੇਗਾ, ਪਰ ਸਾਰੀਆਂ ਕਿਆਸ ਰਾਈਆਂ ਜਿਹੜੀਆਂ ਮੌਸਮ ਵਿਭਾਗ ਵੱਲੋਂ ਜਿਹੜੀਆਂ ਗਲਤ ਪਾਈਆਂ ਜਾ ਰਹੀਆਂ ਹਨ। ਤੇ ਲੋਕਾਂ ਨੂੰ ਜਿਹੜੀ ਆ ਗਰਮੀ ਤੋਂ ਜਿਹੜੀ ਆ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਬਚ ਕੇ ਜਿਹਨੂੰ ਕਿਤੇ ਲੋੜ ਆ ਉਹ ਜਿਹੜੇ ਬਾਜ਼ਾਰਾਂ ਦੇ ਵਿੱਚ ਆਉਣ। ਬਾਕੀ ਗੁਰੂ ਘਰ ਵੀ ਜਿਹੜੀ ਆ ਹਰ ਸੰਗਤਾਂ ਜਿਹੜੀਆਂ ਰੋਜ਼ਾਨਾ ਜਾ ਰਹੀਆਂ ਹਨ, ਉਹ ਵੀ ਟਾਈਮ ਦੇ ਨਾਲ ਮੌਸਮ ਦੇ ਹਿਸਾਬ ਦੇ ਨਾਲ ਸਵੇਰੇ ਸ਼ਾਮ ਜਿਹੜੀ ਆ ਹਰ ਬਾਹਰ ਨਿਕਲਣ, ਤਾਂ ਜੋ ਕਿ ਲੋਕਾਂ ਨੂੰ ਜਿਹੜੀ ਆ ਕੋਈ ਬਿਮਾਰੀ ਜਾਂ ਜਿਹੜੀ ਆ ਹੋਰ ਜਿਹੜੀ ਆ ਖਤਰਨਾਕ ਸਰੀਰ ਨੂੰ ਜਿਹੜਾ ਕਸ਼ਟ ਨਾ ਆਵੇ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹ ਵੀ ਜਿਹੜੀ ਆ ਲੋਕਾਂ ਲਈ ਤੇ ਕਾਰਪੋਰੇਸ਼ਨ ਵੱਲੋਂ ਵੱਖ-ਵੱਖ ਜਗ੍ਹਾ ਤੇ ਜਿਹੜੀਆਂ ਠੰਡੇ ਜਲ ਦੀਆਂ ਸਬੀਲਾਂ ਜਿਹੜੀਆਂ ਲਾਉਣੀਆਂ ਚਾਹੀਦੀਆਂ ਹਨ, ਤਾਂ ਜੋ ਕਿ ਜਿਹੜੇ ਲੋਕ ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ 'ਚ ਆਏ ਹਨ ਤੇ ਉਹਨਾਂ ਨੂੰ ਜਿਹੜੀ ਆ ਉਹ ਸਹੂਲਤ ਮਿਲ ਸਕੇ ਤੇ ਨਾਲੇ ਆਮ ਲੋਕ ਵੀ ਜਿਹੜੀ ਆਪਣੇ ਮੂੰਹ ਸਿਰ ਢੱਕ ਕੇ ਜਿਹੜੀ ਆ ਧੁੱਪ 'ਚ ਬਾਹਰ ਨਿਕਲਣ, ਤਾਂ ਜੋ ਕਿ ਬਹੁਤ ਵਧੀਆ ਜਿਹੜੇ ਢੰਗ ਦੇ ਨਾਲ ਜਿਹੜੇ ਬਾਜ਼ਾਰਾਂ ਦੇ ਵਿੱਚ ਆਇਆ ਜਾ ਸਕੇ।
ਸੋ ਆਉਣ ਵਾਲੇ ਦਿਨ, ਇਹ ਹਫਤਾ ਜਿਹੜਾ ਰਹੇ, ਸਾਨੂੰ ਥੋੜਾ ਜਿਹਾ ਗਰਮੀ ਤੋਂ ਨਿਜਾਤ ਰਹੇਗੀ। ਅੱਜ ਜਿਸ ਤਰ੍ਹਾਂ ਧੁੱਪ ਨਿਕਲੀ ਹੈ, ਉਹਦੇ ਨਾਲ ਤਾਪਮਾਨ ਦੇ ਵਿੱਚ ਚਾਹੇ ਗਿਰਾਵਟ ਹੈਗੀ ਹੈ, ਮਗਰ ਅਸੀਂ ਪਸੀਨੇ ਨਾਲ ਤਰਬਤਰ ਹੋ ਰਹੇ ਨੇ। ਆਪਣੇ ਆਪ ਨੂੰ ਗਰਮੀ ਤੋਂ ਬਚਾ ਕੇ ਰੱਖੋ, ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਪਰਹੇਜ਼ ਕਰੋ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ, ਇਹੀ ਡਾਕਟਰਾਂ ਦਾ ਕਹਿਣਾ ਹੈ। ਕੈਮਰਾ ਪਰਸਨ ਸੁਖਪਾਲ ਸਿੰਘ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।